ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਕਰਮੀ ਸਹਿਜ ਨ ਊਪਜੈ, ਬਿਨ ਸਹਿਜੈ ਸਹਸਾ ਨਾ ਜਾਏ। ਨਹਿ ਜਾਏ ਸਹਸਾ ਕਿਤੈ ਸੰਜਮ, ਰਹੇ ਕਰਮ ਕਮਾਏ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ, ਪਾਵਨ ਪੌੜੀ ਅਠਾਰ੍ਹਵੀਂ ਪੌੜੀ ਹੈ। ਕਿਸ ਤਰੀਕੇ ਦੇ ਨਾਲ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਆਨੰਦ ਤੱਕ ਪਹੁੰਚਣ ਦੇ ਲਈ ਕਿਹੜੇ ਕਿਹੜੇ ਪੜਾਅ ਦੇ ਵਿੱਚੋਂ ਲੰਘਣਾ ਪੈਂਦਾ ਹੈ, ਤਾਂ ਉਹ ਸਤਿਗੁਰਾਂ ਨੇ ਮਨ ਦੀ ਅਵਸਥਾ ਬਿਆਨ ਕੀਤੀ ਹੈ। ਗੁਰਬਾਣੀ ਨੇ ਜਿੱਥੇ ਵੀ ਸਾਨੂੰ ਐਗਜੈਂਪਲ ਦਿੱਤੀ ਹੈ, ਦੁਨੀਆ ਦੇ ਨਾਲ ਸਾਡੇ ਮਨ ਨੂੰ ਸੁਚੇਤ ਕੀਤਾ, ਐਗਜੈਂਪਲ ਬਾਹਰ ਦੀ ਹੈ, ਪਰ ਮਨ ਨੂੰ ਕਿਹਾ ਕਿ ਤੂੰ ਆਪਣੇ ਮਨ ਨੂੰ ਟਿਕਾਣੇ 'ਤੇ ਲੈ ਕੇ ਆ, ਮਨ ਸੁਧਰੇਗਾ, ਮਨ ਟਿਕਾਣੇ 'ਤੇ ਆਵੇਗਾ, ਗੱਲ ਫੇਰ ਬਣੇਗੀ। ਅੱਜ ਦਾ ਪਾਵਨ ਸ਼ਬਦ ਸਤਿਗੁਰੂ ਕਰਮਾਂ ਦੀ ਗੱਲ ਕਰਦੇ ਨੇ। ਕਰਮੀ ਸਹਿਜ ਨ ਉਪਜੈ, ਬਿਨ ਸਹਿਜੈ ਸਹਸਾ ਨਾ ਜਾਏ। ਕਰਮੀ ਹੁੰਦਾ ਜਿਹੜੇ ਬਾਹਰੋਂ ਕਰਮ ਕੀਤੇ ਜਾਂਦੇ ਨੇ। ਹੁਣ ਰੱਬ ਦੇ ਦਰ 'ਤੇ ਚੱਲਣਾ, ਕਰਮ ਤਾਂ ਉਹੀ ਹੈ। ਧਾਰਮਿਕ ਟਿਕਾਣੇ 'ਤੇ ਗਿਆ, ਦਾਨ ਪੁੰਨ ਕੀਤਾ, ਭਜਨ ਬੰਦਗੀ ਕਰਦਾ ਪਿਆ ਅਤੇ ਸੁਣ ਵੀ ਰਿਹਾ। ਇੱਕ ਕਰਮ ਕਾਂਡੀ ਬਾਹਰ ਦਾ ਹੋ ਜਾਂਦਾ ਅਤੇ ਇੱਕ ਅੰਦਰ ਦਾ। ਪਰ ਸਤਿਗੁਰੂ ਕਹਿੰਦੇ ਨੇ ਕਰਮੀ ਸਹਿਜ ਨ ਉਪਜੈ। ਜੇ ਤੂੰ ਕਰਮ ਕਰਦਾ, ਭਜਨ ਬੰਦਗੀ ਕਰਦਾ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਰਿਹਾ, ਜੇ ਤੈਨੂੰ ਰਤਾ ਭਰ ਵੀ ਸਕੂਨ ਨਹੀਂ ਆ ਰਿਹਾ ਨਾ, ਤਾਂ ਸਮਝ ਲਈ ਕਿ ਅੰਦਰ ਦੀ ਸਹਿਜ ਅਵਸਥਾ ਤੇਰੀ ਬਣੀ ਨਹੀਂ ਹੈ।
ਹੁਣ ਰੱਬ ਨੇ ਆਨੰਦ ਦੇਣਾ ਤੇਰੀ ਅਵਸਥਾ ਤੇ। ਹੁਣ ਬਾਹਰ ਦਾ ਵਿਖਾਵਾ ਤਾਂ ਤੇਰਾ ਬੜਾ, ਕਰਮੀ ਤਾਂ ਤੇਰੀ ਬੜੀ ਹੈ, ਇਹਦੇ ਵਰਗਾ ਧਰਮੀ ਕੋਈ ਨਹੀਂ, ਬੜਾ ਧਰਮੀ ਨੇਮ ਰੱਖਦਾ। ਪਰ ਸਤਿਗੁਰੂ ਕਹਿੰਦੇ ਨੇ ਬਿਨ ਸਹਿਜੈ ਸਹਸਾ ਨਾ ਜਾਏ। ਜਦੋਂ ਤੱਕ ਅੰਦਰ ਸਹਿਜ ਨਹੀਂ ਆਉਂਦੀ, ਸਹਿਸਾ ਕਹਿੰਦੇ ਨੇ ਭਰਮ, ਸਾਡੇ ਮਨ ਦੀ ਭਟਕਣਾ। ਹੁਣ ਜਦੋਂ ਤੱਕ ਸਹਿਸਾ ਨਹੀਂ ਆਉਂਦਾ, ਸਹਿਜ ਨਹੀਂ ਆਉਂਦਾ, ਤਾਂ ਉਦੋਂ ਤੱਕ ਸਹਿਸਾ ਕਿਵੇਂ ਜਾਵੇਗਾ, ਭਰਮ ਕਿਵੇਂ ਜਾਵੇਗਾ? ਤੇਰੇ ਭਰਮ ਦੇ ਨਾਲ ਤੇਰੀ ਸੋਚ ਵਿਚਾਰ ਵੀ ਅਤੇ ਤੇਰੇ ਕਰਮ ਵੀ ਫਿਰ ਤੇਰੇ ਕਰਮਾਂ ਰੱਬ ਦੇ ਰਹਿਮਤ ਤੋਂ ਬਾਹਰ ਨੇ। ਸਤਿਗੁਰੂ ਕਹਿੰਦੇ ਜੋ ਕਰਦਾ ਤੂੰ ਅਵਰ ਕਾਜ ਤੇਰਾ ਕਿਤੇ ਨਾ ਕੰਮ। ਤੂੰ ਬੰਦਗੀ ਕੀਤੀ, ਸਤਿਗੁਰੂ ਕਹਿੰਦੇ ਕਿਤੇ ਕੰਮ ਦੀ ਨਹੀਂ। ਤੂੰ ਦਾਨ ਪੁੰਨ ਕੀਤਾ, ਸਤਿਗੁਰੂ ਕਹਿੰਦੇ ਅਵਰ ਕਾਜ। ਰੱਬ ਦੇ ਰਸਤੇ 'ਤੇ ਚੱਲਦੇ ਹਾਂ, ਇਹਨੇ ਤੀਰਥਾਂ 'ਤੇ ਗਿਆ, ਰਟਨ ਕੀਤਾ, ਪਰ ਕਹਿੰਦੇ ਕਿਤੇ ਨਾ ਕੰਮ, ਕਿਉਂਕਿ ਮਨ ਨੂੰ ਕਿਤੇ ਵੀ ਹਾਜ਼ਰ ਨਹੀਂ ਕੀਤਾ। ਜਿੱਥੇ ਮਨ ਹਾਜ਼ਰ ਨਹੀਂ ਹੈ, ਸਤਿਗੁਰੂ ਕਹਿੰਦੇ ਨੇ ਉਹ ਕਰਮ ਜਿਹੜਾ ਵੀ ਤੇਰਾ ਹੈ, ਭਾਵੇਂ ਤੂੰ ਗੁਰੂ ਦੇ ਕੋਲ ਬੈਠਾ, ਉਹ ਨਿਹਫਲ ਹੈ ਤੇਰਾ, ਉਹ ਤੇਰਾ ਕਰਮ ਸਾਰੇ ਬੇਕਾਰ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਨਹਿ ਜਾਏ ਸਹਸਾ ਤਿਤੈ ਸੰਜਮ ਰਹੇ ਕਰਮ ਕਮਾਏ। ਅਨੇਕਾਂ ਬੰਦੇ ਅਜਿਹੇ ਕਰਮ ਕਰ ਕਰਕੇ ਹਾਰ ਗਏ ਨੇ ਜਿਹੜੇ ਅਵਰ ਕਾਜ ਨੇ। ਤਨ ਕਰਕੇ ਜ਼ੋਰ ਲਗਾ ਪਿਆ, ਤਨ ਕਰਕੇ ਧਾਰਮਿਕ ਟਿਕਾਣੇ 'ਤੇ ਆਇਆ, ਤਨ ਕਰਕੇ ਦਾਨ ਪੁੰਨ ਕੀਤਾ, ਤਨ ਕਰਕੇ ਵਾਹ ਵਾਹ ਖੱਟਦੇ ਨੇ ਕਿ ਬੜਾ ਚੰਗਾ ਹੈ, ਅੰਦਰ ਭਾਵੇਂ ਜਿੱਦਾਂ ਦੀ ਮੈਲ ਹੋਵੇ। ਤਾਂ ਇਹਨੇ ਤਨ ਕਰਕੇ ਬਹੁਤ ਕੁਝ ਕੀਤਾ, ਅਤੇ ਜਦੋਂ ਤਨ ਕਰਕੇ ਕੀਤਾ, ਸਤਿਗੁਰੂ ਕਹਿੰਦੇ ਨੇ ਮਨ ਦਾ ਤੋਖਲਾ ਸਹਿਮਤਾ ਜੇ ਕਿਸੇ ਤਰੀਕੇ ਨਾਲ ਜਾਂਦਾ ਨਹੀਂ ਹੈ, ਮਨ ਦਾ ਤੋਖਲਾ ਤਾਂ ਗਿਆ ਨਹੀਂ, ਅਤੇ ਅੰਦਰ ਜਿਹੜਾ ਸਹਿਮਿਆ ਹੋਇਆ ਤਾਂ ਉਹ ਗਿਆ ਨਹੀਂ ਹੈ। ਤਾਂ ਫਿਰ ਇਹ ਸਤਿਗੁਰੂ ਕਹਿੰਦੇ ਨੇ ਤੇਰੇ ਰਹੇ ਕਰਮ ਕਮਾਏ, ਤੂੰ ਕਰਮ ਕਮਾਉਂਦਾ ਰਿਹਾ ਰੱਬ ਦੇ ਦਰ ਤੱਕ, ਕਰਮੀ ਤੱਕ ਨਹੀਂ ਪਹੁੰਚਿਆ। ਆਨੰਦ ਤੱਕ ਪਹੁੰਚਣਾ ਅਤੇ ਆਨੰਦ ਤੱਕ ਪਹੁੰਚਿਆ ਜਾ ਸਕਦਾ ਜੇ ਇਹ ਸਹਿਜ ਅਵਸਥਾ ਤੱਕ ਜਾਵੇਗਾ। ਹੁਣ ਸਤਿਗੁਰੂ ਕਹਿੰਦੇ ਨੇ ਰਹੇ ਦਾ ਅਰਥ ਹੁੰਦਾ ਥੱਕ ਜਾਣਾ, ਰਹੇ ਕਰਮ ਕਮਾਏ। ਕਈ ਇੱਦਾਂ ਦਾ ਹੁੰਦਾ ਕਿ ਮਹੀਨੇ ਬਾਅਦ ਕਿਸੇ ਧਾਰਮਿਕ ਟਿਕਾਣੇ 'ਤੇ ਜਾਈਦੇ, ਕਈ ਸਾਲਾਂ ਬਾਅਦ ਯਾਦ ਕਰਦੇ ਨੇ, ਅਤੇ ਕਈ ਇੱਦਾਂ ਦੇ ਨੇ ਜਿਹੜੇ ਰੋਜ਼ ਮਰਰਾ ਇੱਦਾਂ ਦੇ ਕਰਮ ਕਰਦੇ ਨੇ, ਥੱਕ ਗਏ ਨੇ ਕਰਮ ਕਰਦੇ ਹੋਏ, ਪਰ ਰੱਬ ਦੀ ਰਹਿਮਤ ਰਤਾ ਭਰ ਵੀ ਨਹੀਂ ਹੈ।
ਸਤਿਗੁਰੂ ਇਹ ਨਹੀਂ ਕਹਿੰਦੇ ਕਿ ਤੂੰ ਨੇਮ ਦੇ ਨਾਲ ਕਰ, ਪਰ ਤੂੰ ਮਨ ਲਾ ਕੇ ਕਰ। ਜਦੋਂ ਵੀ ਜਾਵੇਂ ਧਾਰਮਿਕ ਟਿਕਾਣੇ 'ਤੇ ਤੇਰਾ ਮਨ ਜੁੜੇ, ਕਿਉਂਕਿ ਸਕੂਨ ਤੈਂ ਲੈਣਾ, ਗੁਰੂ ਤਾਂ ਦਿੰਦੇ ਪਏ ਨੇ, ਜਿਤਨਾ ਤੂੰ ਲਵੇਂਗਾ ਉਤਨਾ ਦੇਣਗੇ। ਧੱਕੇ ਦੇ ਨਾਲ ਇੱਥੇ ਕਿਸੇ ਨੂੰ ਆਨੰਦ ਨਹੀਂ ਮਿਲਿਆ ਕਿ ਸਤਿਗੁਰਾਂ ਨੇ ਧੱਕੇ ਦੇ ਨਾਲ ਝੋਲੀ ਦੇ ਵਿੱਚ ਪਾ ਦਿੱਤਾ ਹੋਵੇ। ਇੱਥੇ ਤਾਂ ਉਹ ਪਿਆਰੇ ਨੇ, ਬੰਦ ਬੰਦ ਕੱਟਿਆ ਗਿਆ, ਚਰਖੜੀਆਂ 'ਤੇ ਚੜ੍ਹ ਗਏ ਨੇ। ਜਦੋਂ ਇਸ ਆਨੰਦ ਦੀ ਗੱਲ ਆਉਂਦੀ ਹੈ ਤਾਂ ਆਨੰਦ ਸਤਿਗੁਰੂ ਅੱਜ ਸਾਡੇ ਬਿਨਾਂ ਚਰਖੜੀਆਂ ਤੋਂ, ਬਿਨਾਂ ਜਿਹੜਾ ਸਤਿਗੁਰੂ ਬੰਦ ਬੰਦ ਕੱਟੇ ਤੋਂ ਸਤਿਗੁਰੂ ਸਾਡੀ ਝੋਲੀ ਦੇ ਵਿੱਚ ਪਾਉਂਦੇ ਨੇ। ਉਹ ਪ੍ਰੈਕਟੀਕਲ ਹੈ ਇਤਿਹਾਸ ਜੋ ਉਹਨਾਂ ਨੇ ਇਹ ਸਾਨੂੰ ਕਰਕੇ ਵਿਖਾਇਆ। ਮਨ ਤਨ ਕੱਟਿਆ ਗਿਆ, ਜਿਵੇਂ ਮਨ ਤਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਈ। ਹੁਣ ਇਹਦੀ ਜਿਹੜਾ ਹੈ ਇਹਦੀ ਵਿਆਖਿਆ ਕੀ ਹੈ ਉਹ ਕਰਦੇ ਪਏ ਨੇ ਗੁਰੂ ਕੇ ਪਿਆਰੇ। ਬੰਦ ਬੰਦ ਵੀ ਕੱਟਿਆ ਗਿਆ, ਅਗਨ ਦੇ ਵਿੱਚ ਵੀ ਸਾੜਿਆ ਗਿਆ, ਸਭ ਕੁਝ ਕੀਤਾ ਗਿਆ, ਪਰ ਆਨੰਦ ਉਹਨਾਂ ਦਾ ਅੱਜ ਵੀ ਬਰਕਰਾਰ ਹੈ। ਇਹਦੇ ਕਰਕੇ ਸਤਿਗੁਰੂ ਉਹ ਆਨੰਦ ਸਾਡੀ ਝੋਲੀ ਦੇ ਵਿੱਚ ਪਾ ਰਹੇ ਨੇ, ਉੱਥੇ ਤੱਕ ਪਹੁੰਚਣਾ। ਸਤਿਗੁਰੂ ਕਹਿੰਦੇ ਨੇ ਕੱਟੇ ਅੱਜ ਵੀ ਜਾ ਰਹੇ ਆ, ਮਨ ਸਾੜੇ ਅੱਜ ਵੀ ਜਾ ਰਹੇ ਆ, ਪਰ ਬਦਕਿਸਮਤੀ ਹੈ ਇਨਸਾਨ ਦੀ, ਇਹ ਚੰਗੇ ਕਰਮਾਂ ਨੂੰ ਸਾੜਦਾ ਪਿਆ, ਚੰਗਿਆਈਆਂ ਨੂੰ ਸਾੜਦਾ ਪਿਆ, ਬੁਰਿਆਈਆਂ ਨੂੰ ਨਹੀਂ ਛੱਡਦਾ। ਸਤਿਗੁਰੂ ਕਹਿੰਦੇ ਸਾੜ ਮਨ ਨੂੰ ਤਪਾ, ਕੁੱਟ ਕੁੱਟ ਮਨ ਕਸਵੱਟੀ ਲਾਵੈ। ਕੁੱਟ ਕੁੱਟ ਕੇ ਮਨ ਨੂੰ ਕਸਵੱਟੀ 'ਤੇ ਰੱਖ। ਮਨ ਜਦੋਂ ਖਰਾ ਹੋ ਗਿਆ ਤਾਂ ਸਤਿਗੁਰਾਂ ਨੇ ਉਦੋਂ ਵਾਰੇ ਨਿਆਰੇ ਕਰਨੇ ਨੇ। ਅਜੇ ਮਨ ਦੇ ਵਿੱਚ ਖੋਟ ਹੈ, ਮਨ ਦੇ ਵਿੱਚ ਖੋਟ ਹੈ, ਅਸੀਂ ਤਾਂ ਥੱਕ ਰਹੇ ਹਾਂ। ਨਹੀਂ ਕਰ ਰੱਬ ਦੇ ਦਰ 'ਤੇ ਕੋਈ ਥੱਕਦਾ ਥੋੜ੍ਹਾ ਕਿ ਕਿਸੇ ਨੇ ਦਾਨ ਪੁੰਨ ਕੀਤਾ ਕਿ ਥੱਕ ਆ ਗਿਆ ਹੋਵੇ। ਇਹ ਤਾਂ ਉਹ ਕਰਮ ਹੈ ਕਿ ਜਿਤਨਾ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੂ ਜਾਈ। ਹੁਣ ਖਜ਼ਾਨਾ ਸਤਿਗੁਰੂ ਕਹਿੰਦੇ ਨੇ ਭਾਈ ਸਾਡਾ, ਤੂੰ ਵਰਤਾਈ ਜਾ, ਤੇਰੀ ਤਾਂ ਹਿੰਮਤ ਹੈ ਵਰਤਾ। ਹੁਣ ਜਦੋਂ ਗੁਰੂ ਦਾ ਖਜ਼ਾਨਾ ਹੋ ਜੇ, ਇਹ ਤਾਂ ਗੱਫੀਆਂ ਦੇ ਨਾਲ ਵਰਤਾਵੇ, ਪਰ ਜਦੋਂ ਇਹ ਆਪਣੇ ਹਿਸਾਬ ਦੇ ਨਾਲ ਚੱਲਦਾ, ਥੱਕਦਾ, ਫਿਰ ਥੱਕ ਗਿਆ। ਅਤੇ ਸਹਿ ਸਹਿ ਜਿਉ ਮਲੀਨੈ ਕਿਤ ਸੰਜਮ ਧੋਤਾ ਜਾਏ। ਹੁਣ ਅੱਗੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸੁਝਾਅ ਦੇ ਰਹੇ ਨੇ ਕਿ ਤੂੰ ਤਰਲਾ ਕਰਨਾ, ਜੇ ਤੇਰੇ ਕਰਮ ਤੇਰੀ ਕਰਮੀ ਕਰਨੀ ਇੱਦਾਂ ਦੀ ਹੋ ਗਈ ਹੈ ਕਿ ਅਵਰ ਕਾਜ ਨੇ ਤੇਰੇ ਸਮਝ ਨਹੀਂ ਆ ਰਹੀ ਕਿ ਮੈਂ ਕਰਾਂ ਕੀ, ਤਾਂ ਸਤਿਗੁਰੂ ਸੁਝਾਅ ਦੇ ਰਹੇ ਨੇ। ਸੁਝਾਅ ਇਹ ਹੈ, ਸਹਿ ਸਹਿ ਜਿਉ ਮਲੀਨ ਹੈ। ਤਾਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਜਾ ਕੇ ਕਹਿ, ਸਤਿਗੁਰੂ ਅਸੀਂ ਮਲੀਨ ਆ, ਮੈਲੇ ਆ, ਅਤੇ ਇਸ ਮੈਲਣਾ ਨੂੰ ਕਿਤ ਸੰਜਮ ਧੋਤਾ ਜਾਏ, ਕਿਸ ਤਰੀਕੇ ਦੇ ਨਾਲ ਇਹ ਧੋਤਾ ਜਾ ਸਕਦਾ ਹੈ। ਸੰਜਮ ਕਹਿੰਦੇ ਨੇ ਸਲੀਕਾ ਤਰੀਕਾ।
ਕਿ ਸਤਿਗੁਰੂ ਇਹ ਕਿਹੜਾ ਤਰੀਕਾ ਹੈ? ਮਨ ਧੋਵੋ। ਅੱਗੇ ਸਤਿਗੁਰੂ ਸਾਨੂੰ ਜਵਾਬ ਦਿੰਦੇ ਨੇ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੈ ਹੋ ਚਿਤ ਲਾਏ। ਇਹ ਤਾਂ ਮਨ ਮੈਲ ਤਾਂ ਮਨ ਤੇ ਲੱਗੀ ਹੈ। ਮਨ ਨੂੰ ਜਦੋਂ ਤੂੰ ਧੋਵੇਂਗਾ, ਇਹ ਸ਼ਬਦ ਦੇ ਨਾਲ ਧੋਤਾ ਜਾ ਸਕਦਾ ਹੈ, ਗੁਰੂ ਦੇ ਅਲਫਾਜ਼ਾਂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ। ਜਿਹੜਾ ਜਿਹਨੇ ਵੀ ਅੱਜ ਤੱਕ ਮਨ ਧੋਇਆ ਤਾਂ ਉਹ ਸ਼ਬਦਾਂ ਦੇ ਰਾਹੀਂ ਧੋਇਆ ਗਿਆ, ਕਿਉਂਕਿ ਗੁਰਬਾਣੀ ਦੇ ਅੰਦਰ ਜਦੋਂ ਇਹਦੇ ਮਨ 'ਤੇ ਮੈਲ ਲੱਗਦੀ ਹੈ ਜਾਂ ਇਹ ਕਿਸੇ ਕਰਮ ਕਰਕੇ ਚੱਲਦਾ, ਥੋੜ੍ਹਾ ਰਤਾ ਭਰ ਵੀ ਇਹਦੇ ਮਨ ਦੇ ਵਿੱਚ ਗੁਮਾਨ ਆਇਆ, ਸਤਿਗੁਰੂ ਨਾਲ ਹੀ ਨਾਲ ਦੀ ਨਾਲ ਕਹਿੰਦੇ ਨੇ, ਬਾਣੀ ਪੜ੍ਹਦੇ ਹਾਂ, ਕੋਈ ਗਿਆਨ ਹਾਸਲ ਕਰ ਲਿਆ ਅਤੇ ਜਾਂ ਤੀਰਥਾਂ 'ਤੇ ਗਿਆ, ਸਤਿਗੁਰਾਂ ਨੇ ਨਾਲ ਦੀ ਨਾਲ ਗਿਆਨ ਤੇਰੇ ਕੋਲ ਆ ਗਿਆ। ਭਾਵੇਂ ਦੁਨਿਆਵੀ ਗਿਆਨ ਹੈ, ਭਾਵੇਂ ਧਾਰਮਿਕ ਗਿਆਨ ਹੈ, ਇਹ ਆ ਹੀ ਜਾਂਦਾ। ਜਦੋਂ ਕੁਝ ਰੁਤਬਾ ਮਿਲਦਾ, ਗਿਆਨ ਆ ਹੀ ਜਾਂਦਾ। ਸਤਿਗੁਰੂ ਨਾਲ ਦੀ ਨਾਲ ਕਹਿੰਦੇ ਨੇ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ। ਤੀਰਥਾਂ 'ਤੇ ਗਿਆ, ਰਟਨ ਕੀਤਾ, ਸਤਿਗੁਰੂ ਫਿਰ ਗਿਆਨ ਦਾ ਕਹਿੰਦੇ ਨੇ ਕਿ ਜਲ ਕੈ ਮੱਜਨ ਜੇ ਗਤ ਹੋਵੈ ਨਿਤ ਨਿਤ ਮੇਂਢਕ ਨਾਵੈ, ਜੈਸੇ ਹੋਏ ਨਾ ਜੈਸੇ ਹੋਏ ਮੈਂਡਕ ਤੈਸੇ ਹੋਏ ਨਰ ਫਿਰ ਫਿਰ ਜੋਨੀ ਆਵੈ। ਹਾਲਾਂਕਿ ਤੀਰਥਾਂ ਦਾ ਜ਼ਿਕਰ ਸਤਿਗੁਰਾਂ ਨੇ ਬੜਾ ਕੀਤਾ ਹੈ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸਰੋਵਰ ਦਾ, ਤਲਾਅ ਦਾ ਸਤਿਗੁਰਾਂ ਨੇ ਜ਼ਿਕਰ ਕੀਤਾ ਕਿ ਐਦਾਂ ਦੇ ਥਾਂ ਟਿਕਾਣੇ ਨੇ ਜਿੱਥੇ ਮਹਾਂਪੁਰਸ਼ਾਂ ਦੇ, ਗੁਰੂਆਂ ਦੇ ਮੁਬਾਰਕ ਚਰਨ ਪਏ ਨੇ, ਉਹ ਧਰਤੀ ਭਾਗਾਂ ਵਾਲੀ ਹੈ, ਜਿੱਥੇ ਮੁਕਤੀ ਮਿਲਦੀ ਹੈ, ਚੁਰਾਸੀ ਦਾ ਗੇੜ ਕੱਟਿਆ ਜਾਂਦਾ, ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ। ਪਰ ਲਹਿੰਦੀ ਸਾਡੇ ਮਨ ਕਰਕੇ ਹੈ, ਕਿਉਂਕਿ ਤੇਰਾ ਮਨ ਕੀ ਹੈ? ਤੇਰਾ ਮਨ ਡੱਡੀ ਦੇ ਵਾਂਗ ਉੱਥੇ ਵੀ ਗਿਆ। ਜੇ ਉੱਥੇ ਵੀ ਜਾ ਕੇ ਤੂੰ ਕਮੀਆਂ ਕੱਢਣੀਆਂ ਨੇ, ਕਮੀ ਆਪਣੇ ਮਨ ਦੇ ਵਿੱਚ ਕੱਢਣ, ਆਪਣੇ ਦੇ ਵਿੱਚ ਕੱਢਣੀ ਸੀ, ਤਾਂ ਉੱਥੇ ਕਮੀ ਕੱਢਣ ਦਾ ਭਾਵ ਹੈ ਤੂੰ ਜਲ ਵਿਖਾ ਰਿਹਾ ਹੈ। ਜਲ ਕੈ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਾਵੈ। ਪਰ ਤੇਰੀ ਗਿਣਤੀ ਹੋ ਰਹੀ ਹੈ, ਤੇਰੀ ਕਾਊਂਟਿੰਗ ਹੋ ਰਹੀ ਹੈ ਕਿ ਮੈਂ ਇਤਨੇ ਤੀਰਥਾਂ 'ਤੇ ਜਾਇਆ, ਇਤਨੇ 'ਤੇ ਜਾਇਆ, ਹੁਣ ਇਹ ਤੋਂ ਬਾਅਦ ਇਤਨਿਆਂ 'ਤੇ ਜਾਣਾ, ਇਹ ਤੇਰੀ ਗਿਣਤੀ ਹੈ। ਮਤਾ ਸੋਚੀ ਕਿ ਤੂੰ ਸਫਲਾ ਕਰਦਾ ਪਿਆ, ਕਿਉਂਕਿ ਤੀਰਥਾਂ 'ਤੇ ਜਾਈਦਾ ਆਪਣੇ ਆਪ ਨੂੰ ਮਿਟਾਇਆ ਜਾਂਦਾ, ਆਪਣੇ ਆਪ ਨੂੰ ਸਮਰਪਣ ਕੀਤਾ ਜਾਂਦਾ ਗੁਰੂ ਦੇ ਕੋਲ। ਭਾਵੇਂ ਇੱਕ 'ਤੇ ਜਾ, ਭਾਵੇਂ ਅਠਾਹਠ 'ਤੇ ਜਾ, ਗੱਲ ਇੱਕੋ ਹੀ ਹੈ। ਜਦੋਂ ਤੱਕ ਮਨ ਨਹੀਂ ਟਿਕਦਾ ਨਾ, ਉਦੋਂ ਤੱਕ ਸਤਿਗੁਰੂ ਕਹਿੰਦੇ ਗੱਲ ਨਹੀਂ ਬਣਦੀ। ਜਦੋਂ ਉੱਥੇ ਜਾ ਕੇ ਸ਼ਬਦ ਨਾ ਸੁਣਿਆ, ਉਹਦੇ ਇਤਿਹਾਸ ਦਾ ਨਾ ਪਤਾ ਕੀਤਾ ਕਿ ਇੱਥੇ ਕਿਹੜੇ ਮਹਾਂਪੁਰਸ਼ ਆਏ ਨੇ, ਕਿਹਨਾਂ ਦੇ ਮੁਬਾਰਕ ਚਰਨ ਪਏ ਨੇ, ਕੀ ਇੱਥੇ ਉਪਦੇਸ਼ ਦੇ ਕੇ ਗਏ ਨੇ, ਕਿੱਦਾਂ ਵਾਰੇ ਨਿਆਰੇ ਕੀਤੇ ਨੇ, ਕਿੱਦਾਂ ਇਸ ਧਰਤੀ ਨੂੰ ਭਾਗਾਂ ਵਾਲੀ ਕੀਤਾ। ਜੇ ਉੱਥੇ ਐਸਾ ਨਾ ਸੁਣਿਆ ਅਤੇ ਸਾਡੇ ਮਨ 'ਤੇ ਕੋਈ ਅਸਰ ਹੀ ਨਾ ਹੋਇਆ, ਫਿਰ ਤਾਂ ਸਤਿਗੁਰੂ ਕਹਿੰਦੇ ਸੌ ਗੇੜਾ ਆਵੋ ਜਾਓ।
ਭਾਵੇਂ ਸੌ ਗੇੜੇ ਲਾ, ਅਠਾਹਠ ਤੀਰਥਾਂ ਨੂੰ ਭਾਵੇਂ ਸੌ ਵਾਰ ਜਾ, ਸਾਰੀ ਜ਼ਿੰਦਗੀ ਲੱਗਾ ਰਹਿ, ਇੱਕ ਤੋਂ ਚੱਲੇ ਅਠਾਹਠ ਤੇ ਗਿਆ, ਫਿਰ ਇੱਕ ਤੋਂ ਸ਼ੁਰੂ ਕਰ, ਸਾਰੀ ਜ਼ਿੰਦਗੀ ਦੇ ਵਿੱਚ ਕਈ ਦਫਾ ਕਰ ਲੈਣੇ ਨੇ, ਸੈਂਕੜਿਆਂ ਵਾਰ ਕਰ ਲਏਗਾ ਇਸ਼ਨਾਨ, ਪਰ ਸਤਿਗੁਰੂ ਕਹਿੰਦੇ ਫਿਰ ਵੀ ਫਜ਼ੂਲ ਹੈ, ਫਿਰ ਵੀ ਬੇਕਾਰ ਹੈ, ਕਿਉਂਕਿ ਮਨ ਹਾਜ਼ਰ ਨਹੀਂ ਕੀਤਾ। ਤਾਂ ਹੁਣ ਸਤਿਗੁਰੂ ਇੱਥੇ ਸਾਨੂੰ ਸਲੀਕਾ ਦੇ ਰਹੇ ਨੇ ਕਿ ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨ ਆਵੈ। ਹੁਣ ਇਹੀ ਸ਼ਬਦ ਹੈ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੈ ਹੋ ਚਿਤ ਲਾਏ। ਤੇਰਾ ਮਨ ਜਦੋਂ ਧੋਤਾ ਜਾਣਾ ਨਾ, ਤੈਨੂੰ ਸਕੂਨ ਮਿਲਣਾ ਹੈ। ਜਦੋਂ ਸਕੂਨ ਮਿਲੇਗਾ ਤਾਂ ਲਾਜ਼ਮੀ ਹੈ ਫਿਰ ਐਟੋਮੈਟਿਕ ਹੀ ਮਨ ਜੁੜਦਾ ਗੁਰੂ ਦੇ ਕੀਰਤਨ ਦੇ ਵਿੱਚ, ਕਥਾ ਵਿਚਾਰ ਦੇ, ਗੁਰੂ ਦਰਬਾਰ ਦੇ ਅੰਦਰ, ਗੁਰੂ ਸੇਵਾ ਦੇ ਵਿੱਚ, ਖਿਦਮਤ ਦੇ ਵਿੱਚ ਇਹਦਾ ਮਨ ਜੁੜਦਾ ਹੈ। ਕਿਉਂਕਿ ਸਾਡੇ ਵਾਰੇ ਨਿਆਰੇ ਉਹ ਪਹਿਲਾ ਸਟੈਪ ਸ਼ੁਰੂ ਹੋ ਗਿਆ ਜਦੋਂ ਮਨ ਜੁੜਨਾ ਸ਼ੁਰੂ ਹੋ ਜਾਂਦਾ। ਹੁਣ ਸਤਿਗੁਰਾਂ ਨੇ ਸਾਡੇ ਵਾਰੇ ਨਿਆਰੇ ਕਰ ਦੇਣੇ। ਜੇ ਮਨ ਜੁੜ ਰਹੇ ਹੈ ਤਾਂ ਹਰ ਸਿਉ ਰਹੋ ਚਿਤ ਲਾਏ। ਅਤੇ ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹੋ ਸਹਸਾ ਇਵ ਜਾਇ। ਸਤਿਗੁਰੂ ਕਹਿੰਦੇ ਨੇ ਸਹਿਜ ਅਵਸਥਾ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਹੈ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹੋ ਸਹਸਾ ਇਵ ਜਾਇ। ਹੁਣ ਸਾਡੇ ਮਨ ਦੇ ਅੰਦਰ ਇੱਕ ਹੈ ਸਹਿਜ ਟਿਕਾਣਾ, ਰਹਾਓ, ਸਕੂਨ, ਇੱਕ ਹੈ ਸਹਿਸਾ। ਸਹਿਸੇ ਦਾ ਭਾਵ ਹੁੰਦਾ ਭਰਮ, ਭਟਕਣਾ। ਤਾਂ ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ ਉਦੋਂ ਤੱਕ ਮਨ ਦੀ ਭਟਕਣਾ ਦੂਰ ਨਹੀਂ ਹੁੰਦੀ। ਹੁਣ ਸਤਿਗੁਰੂ ਕਿਰਪਾ ਕਦੋਂ ਕਰਦੇ ਨੇ? ਇਹ ਨਹੀਂ ਕਿ ਅਸੀਂ ਇੱਥੇ ਦਰਬਾਰ ਦੇ ਵਿੱਚ ਆਏ ਹਾਂ ਸਤਿਗੁਰਾਂ ਨੇ ਕਿਰਪਾ ਕਰਨੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਘਰ ਬੈਠਿਆਂ ਨੇ ਸੋਚ ਲਿਆ ਮੈਂ ਗੁਰੂ ਦੁਆਰੇ ਜਾਣਾ ਜਾਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਜਾਣਾ, ਤਾਂ ਕਿਰਪਾ ਤਾਂ ਉਹਦੀ ਸ਼ੁਰੂ ਹੋ ਗਈ ਸੀ। ਇੱਥੇ ਆਉਂਦੇ ਤਾਂ ਤੇਰੇ ਵਾਰੇ ਨਿਆਰੇ ਹੋਣੇ ਨੇ। ਘਰੋਂ ਚੱਲਿਆ ਜਾਪ ਕਰਦਾ ਆ ਵਾਪਸ ਜਾਣਾ ਜਾਪ ਕਰਦਾ ਜਾਂ ਜਿਤਨੇ ਮਿੰਟਾਂ ਦੇ ਵਿੱਚ ਤੇਰਾ ਸਤਿਗੁਰੂ ਕਹਿੰਦੇ ਨੇ ਇੱਥੇ ਗਏ ਆ, ਘਰ ਗਏ ਆ, ਰੱਬ ਨੇ ਉਤਨੇ ਮਿੰਟਾਂ ਦੇ ਵਿੱਚ ਤੇਰਾ ਜਨਮ ਜਨਮਾਂ ਜਨਮਾਂਤਰਾਂ ਦੀ ਮੈਲ ਲਾਹ ਦੇਣੀ ਹੈ। ਪਰ ਇਹ ਹੈ ਕਿ ਸਹਿਸਾ ਜੇ ਮਨ ਦਾ ਸਹਿਸਾ ਜਾਵੇ ਤਾਂ ਉਂ ਆ ਮਨ ਦਾ ਜਿਹੜਾ ਭਰਮ ਹੈ ਉਹ ਜਾਵੇ, ਸਤਿਗੁਰੂ ਕਹਿੰਦੇ ਫਿਰ ਗੱਲ ਬਣਦੀ ਹੈ, ਪਰ ਉਹ ਗੁਰੂ ਤੇ ਬਿਨਾਂ ਨਹੀਂ ਜਾਂਦਾ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਪਣਾ ਮਨ ਜੋੜੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡਾ ਮੂਲ ਕੀ ਹੈ? ਗੁਰੂ ਜੀ ਦੇ ਮੁਬਾਰਕ ਚਰਨ। ਅੱਜ ਜੁੜ ਜਾਈਏ, ਕੱਲ੍ਹ ਜੁੜ ਜਾਈਏ, ਜ਼ਰੂਰੀ ਹੈ। ਕਿਉਂਕਿ ਇਨਸਾਨ ਦਾ ਜਦੋਂ ਇਹ ਦੁਨੀਆ ਤੋਂ ਫੌਤ ਹੋਣਾ ਤਾਂ ਬਾਅਦ ਦੇ ਵਿੱਚ ਵੀ ਫਿਰ ਲੇਖਾ ਜੋਖਾ ਵੀ ਇਹਨਾਂ ਦੇ ਹੱਥ ਦੇ ਵਿੱਚ ਹੀ ਹੈ।
ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਹਰ ਵਿਛੜਿਆ ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਵਸੀਠ। ਹੁਣ ਸਭ ਕੁਝ ਇਹਨਾਂ ਦੇ ਹੱਥ ਦੇ ਵਿੱਚ, ਤਾਂ ਬਾਅਦ ਦੇ ਵਿੱਚ ਤਾਂ ਕੋਈ ਫਾਇਦਾ ਨਹੀਂ ਲੱਗਿਆ। ਜੀਵਤੇ ਕੋ ਜੀਵਤਾ ਮਿਲੈ, ਮੂਏ ਕੋ ਮੂਆ, ਉਠਤੇ ਕੋ ਉਠਤਾ ਮਿਲੈ। ਤੂੰ ਆਖੇ ਕਿ ਮੈਨੂੰ ਹੁਣ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਮੈਂ ਜਾਣਾ ਹੈ, ਬਾਅਦ ਦੇ ਵਿੱਚ ਤਾਂ ਭਟਕਣਾ ਹੈ। ਜੇ ਹੁਣ ਸਮਾਂ ਗੁੰਝਾ ਦਿੱਤਾ ਫਿਰ ਤਾਂ ਚੁਰਾਸੀ ਦਾ ਸਫ਼ਰ ਹੈ, ਚੁਰਾਸੀ ਦਾ ਗੇੜ ਹੈ। ਅਤੇ ਇਹ ਤੋਂ ਬਾਅਦ ਤੂੰ ਆਖੇਂ ਮੈਂ ਨਾਮ ਜਪ ਲਵਾਂਗਾ ਜਾਂ ਸੁਣ ਲਾਂਗਾ, ਹੋ ਹੀ ਨਹੀਂ ਸਕਦਾ। ਚਾਰ ਪਾਬ ਦੋ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਐ। ਫਿਰ ਕਿਵੇਂ ਨਾਮ ਜਪ? ਮੁਖ ਗੁੰਗ ਹੈ ਅਤੇ ਸਿੰਗ ਨੇ ਦੋ, ਚਾਰ ਪੈਰ ਨੇ, ਕਿਵੇਂ ਬੋਲੇਗਾ? ਪਸ਼ੂ ਦਾ ਜਨਮ ਮਿਲ ਗਿਆ, ਕਿਵੇਂ ਬੋਲੇਗਾ? ਫਿਰ ਤਾਂ ਤੇਰੀ ਜ਼ਿੰਦਗੀ ਦੁੱਖਾਂ ਤੋਂ ਸਿਵਾਏ ਕੁਝ ਵੀ ਨਹੀਂ। ਹੁਣ ਜੇ ਸਾਡਾ ਖਾਣਾ, ਅਸੀਂ ਕੀ ਖਾਣਾ ਹੈ, ਕੀ ਪੀਣਾ, ਦੂਜੇ ਦੇ ਅਸੀਂ ਰਹਿ ਗਏ ਹਾਂ ਨਿਰਭਰ, ਤਾਂ ਫਿਰ ਉਹ ਨਰਕ ਦੀ ਜ਼ਿੰਦਗੀ ਹੈ। ਕਦੋਂ ਸ਼ੁਰੂ ਹੁੰਦਾ? ਜਦੋਂ ਇਨਸਾਨ ਦਾ ਕੋਈ ਅੰਗ ਡੈਮੇਜ ਹੁੰਦਾ ਜਾਂ ਕਿਵੇਂ ਕੋਈ ਰੋਗ ਲੱਗਦਾ, ਤਾਂ ਫਿਰ ਦੂਜੇ ਦੇ ਚੱਲ ਤੂੰ ਦੂਜੇ ਦੇ ਸਹਾਰੇ ਹੈ, ਇਹਨੇ ਮੰਗਣਾ। ਉਹ ਥੋੜ੍ਹੇ ਦਿਨ ਤਾਂ ਕਰੇਗਾ, ਜਦੋਂ ਸਾਰੀ ਜ਼ਿੰਦਗੀ ਇੱਦਾਂ ਹੋ ਜੇ ਤਾਂ ਫਿਰ ਉਹ ਆਪਣੇ ਹਿਸਾਬ ਦੇ ਨਾਲ ਸਾਡੇ ਕੋਲ ਪਹੁੰਚਦੇ ਨੇ, ਭਾਵੇਂ ਪਰਿਵਾਰ ਵਾਲੇ ਨੇ ਕਿ ਇਹਦਾ ਇੱਦਾਂ ਹੀ ਹੈ, ਆਪਣਾ ਕੰਮ ਕਾਰ ਕਰੀਏ, ਦੇ ਦਾਂਗੇ ਵਿਹਲੇ ਸਮੇਂ ਦੇ ਵਿੱਚ, ਫਿਰ ਸਾਨੂੰ ਉਹ ਭੋਜਨ ਮਿਲਦਾ। ਭਾਵੇਂ ਪਾਣੀ ਦੇਣਾ ਵਿਹਲੇ ਸਮੇਂ ਦੇ ਵਿੱਚ, ਇਹ ਨਹੀਂ ਕਿ ਉਹ ਕੰਮ ਕਾਰ ਕਰਦੇ ਨੇ, ਕੰਮ ਕਾਰ ਛੱਡ ਕੇ ਸਾਨੂੰ ਦੇਣਗੇ। ਮਤਲਬ ਕਿਸੇ ਦੇ ਸਹਾਰੇ ਹੋ ਗਈ ਜ਼ਿੰਦਗੀ, ਕਿ ਸਿਰਫ ਇਹ ਜ਼ਿੰਦਗੀ ਆਜ਼ਾਦੀ ਜਿਹੜੀ ਹੈ ਨਾ ਸਾਨੂੰ, ਇਹ ਇਸ ਜਨਮ ਦੇ ਵਿੱਚ ਹੈ। ਚੁਰਾਸੀ ਦਾ ਗੇੜ ਜਿਹੜਾ ਨਾ, ਉਹ ਆਜ਼ਾਦੀ ਨਹੀਂ ਹੈ, ਕਿਸੇ ਦੇ ਸਹਾਰੇ ਹੈ ਸਭ ਕੁਝ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਆਜ਼ਾਦੀ ਨੂੰ ਮਾਣ ਵੀ ਪਿਆਰੇ ਆ, ਆਜ਼ਾਦੀ ਗੁਰੂ ਕਰਕੇ ਮਿਲੀ ਹੈ, ਗੁਰੂ ਦੀ ਰਹਿਮਤ ਕਰਕੇ ਮਿਲੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਹੈ। ਰੱਬ ਨੂੰ ਮਿਲਣ ਦੀ ਤੇਰੀ ਵਾਰੀ ਹੈ ਸੱਜਣ, ਯਤਨ ਕਰ ਰੱਬ ਨੂੰ ਮਿਲਣ ਦੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।